ਹੈਲੋ ਦੋਸਤੋ, ਆਹ ਵੀਡੀਓ ਦੇਖੀ ਮੈਨੇ ਇੰਟਰਨੈਟ 'ਤੇ ਤੇ ਦੇਖ ਕੇ ਬਹੁਤ ਹੀ ਜ਼ਿਆਦਾ ਮਨ ਦੁਖੀ ਹੋਇਆ ਕਿ ਲੋਕਾਂ ਦਾ ਦਿਮਾਗ ਕਿਵੇਂ ਦਿਨ ਬ ਦਿਨ ਜ਼ੀਰੋ ਹੋ ਰਿਹਾ ਹੈ। ਹੁਣ ਤੁਸੀਂ ਦੇਖੋ, ਇਹ ਵਿਊ ਦੇ ਪਿੱਛੇ ਸਿੱਧੂ ਮੂਸੇਵਾਲੇ ਦਾ ਪੋਸਟਰ ਜਿਹੜਾ ਬੰਦੇ ਨੇ ਸਟਿੱਕਰ ਆਪਣੀ ਗੱਡੀ ਦੇ ਉੱਤੇ ਲਾਇਆ ਹੋਇਆ ਹੈ। ਚਲੋ ਮੈਂ ਨਹੀਂ ਕਹਿੰਦਾ ਹੈਗਾ ਵੀ ਸਿੱਧੂ ਮੂਸੇਵਾਲੇ ਦੀ ਸਪੋਰਟ ਕਰੋ ਜਾਂ ਨਾ ਕਰੋ, ਉਹ ਬੰਦੇ ਦਾ ਆਪਦਾ ਫੈਸਲਾ ਹੈ। ਪਰ ਤੁਸੀਂ ਇਹ ਦੇਖੋ ਕਿ ਪੈਸੇ ਲਾ ਕੇ ਬੰਦੇ ਨੇ, ਚਲੋ ਬੰਦੇ ਨੂੰ ਸ਼ੌਂਕ ਹੋਊਗਾ ਜਾਂ ਬੰਦਾ ਰਿਸਪੈਕਟ ਕਰਦਾ ਹੋਊਗਾ, ਬੰਦਾ ਫੈਨ ਹੋਊਗਾ ਸਿੱਧੂ ਮੂਸੇਵਾਲੇ ਦਾ, ਤਾਂ ਬੰਦੇ ਨੇ ਪੈਸੇ ਲਾ ਕੇ ਆਪਣੀ ਕਾਰ ਦੇ ਉੱਤੇ ਜਿਹੜਾ ਸਟਿੱਕਰ ਲਵਾਇਆ ਹੋਊਗਾ, ਘੱਟੋ ਘੱਟ ਨਹੀਂ ਤਾਂ ਦੋ ਤਿੰਨ ਸੌ ਡਾਲਰ ਲੱਗਿਆ ਹੋਊਗਾ। ਤੇ ਆਹ ਬੰਦੇ ਨੇ ਦੇਖੋ ਵਿਊ ਦੇ ਪਿੱਛੇ ਵੀ ਹਾਂ ਮੈਨੂੰ ਵਿਊ ਆ ਜਾਣਗੇ ਜਾਂ ਮੈਂ ਘੈਂਟ ਬਣ ਜਾਊਂਗਾ, ਰੀਲ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਐਂ ਲੱਗੂਗਾ ਵੀ ਮੈਂ ਬਹੁਤ ਜ਼ਿਆਦਾ ਵੱਡਾ ਕੰਮ ਕਰਤਾ, ਤੇ ਉਹਦਾ ਪੋਸਟਰ ਉਹਨੇ ਸਾਰਾ ਜਿਹੜਾ ਕਿ ਸਟਿੱਕਰ ਆ ਗੱਡੀ ਤੇ ਲੱਗਿਆ ਹੋਇਆ, ਉਹਨੇ ਸਾਰਾ ਕੁਝ ਖਰਾਬ ਕਰਤਾ। ਹੁਣ ਬੰਦੇ ਦਾ ਤਾਂ ਨੁਕਸਾਨ ਕਰਤਾ ਇਹਨੇ ਵਿਊ ਪਿੱਛੇ, ਬਸ ਐਂ ਕਰਕੇ ਵੀ ਮੈਂ ਕੁਛ ਕੁ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਘੈਂਟ ਬਣ ਜਾਊਂਗਾ ਵੀ ਦੇਖੋ ਬੰਦੇ ਨੇ ਬੱਲੇ ਬੱਲੇ ਕਰਾਤੀ। ਤੇ ਚਲੋ ਦੂਜੀ ਗੱਲ ਐਵੇਂ ਮੰਨ ਲੈਂਦੇ ਹਾਂ ਵੀ ਚਲੋ ਛੋਟਾ ਬੱਚਾ ਹੋਵੇ ਕੋਈ, ਹੈ ਨਾ, ਘੱਟ ਉਮਰ ਦਾ ਬੰਦਾ ਹੋਵੇ, ਉਹ ਇਹੋ ਜਿਹਾ ਕੰਮ ਕਰਦਾ ਹੋਵੇ ਤਾਂ ਚੰਗਾ ਵੀ ਲੱਗਦਾ। ਇਹ ਦੇਖੋ ਤੁਸੀਂ ਨੌਜਵਾਨ ਆ, ਪੂਰਾ ਵਧੀਆ ਉਮਰ ਦਾ ਇਹ ਬੰਦਾ, ਪੱਚੀ ਛੱਬੀ ਸਾਲਾਂ ਦਾ ਹੋਊਗਾ, ਤੇ ਇਹੋ ਜਿਹੇ ਬੰਦੇ, ਮੈਚਿਓਰ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਹੋਏ ਚੰਗੇ ਨਹੀਂ ਲੱਗਦੇ ਹੈਗੇ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹੋ ਜਿਹੇ ਬੰਦਿਆਂ ਨੂੰ ਕਿਵੇਂ ਬੰਦਾ ਸਮਝਾਵੇ। ਤਾਂ ਕਰਕੇ ਨਾ ਜਿਹੜੇ ਆਪਣੇ ਬੱਚੇ ਨੇ ਜਾਂ ਆਪਣੇ ਦੋਸਤ ਨੇ, ਉਹਨਾਂ ਨੂੰ ਸਾਰਿਆਂ ਨੂੰ ਐਵੇਂ ਸਮਝਾਇਆ ਕਰੋ, ਕੁਛ ਵੀ ਕਰੋ ਹਾਸਾ ਮਜ਼ਾਕ ਆਪਣੀ ਥਾਂ ਹੁੰਦਾ ਵੀ ਇਹੋ ਜਿਹਾ ਕੁਛ ਨਾ ਕਰੋ ਜਿਹਦੇ ਨਾਲ ਦੂਜੇ ਦਾ ਨੁਕਸਾਨ ਹੋਵੇ ਤੇ ਦੂਜੇ ਦੀਆਂ ਫੀਲਿੰਗਸ ਹਰਟ ਹੋਣ। ਤੇ ਦੋਸਤੋ, ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਡੇ ਅੱਗੇ ਹੋਰ ਕਿ ਮੇਰੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਪਲੀਜ਼। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।